ਚਾਈਨਾ ਡੋਰ ਦੀ ਚਪੇਟ ਵਿੱਚ ਆਇਆ ਦੁਕਾਨਦਾਰ, ਨੱਕ ਦੀ ਕਰਵਾਉਣੀ ਪਈ ਪਲਾਸਟਿਕ ਸਰਜਰੀ। ਸ਼੍ਰੀ ਮੁਕਤਸਰ ਸਾਹਿਬ ਵਿਖੇ ਘਰ ਤੋਂ ਦੁਕਾਨ ਲਈ ਨਿਕਲਿਆ ਦੁਕਾਨਦਾਰ ਜੋਧੂ ਕਲੋਨੀ ਵਿਖੇ ਚਾਈਨਾ ਡੋਰ ਦੀ ਚਪੇਟ ਵਿੱਚ ਆਉਣ ਕਾਰਨ ਹਸਪਤਾਲ ਪਹੁੰਚ ਗਿਆ। ਚਾਈਨਾ ਡੋਰ ਦੇ ਕਾਰਨ ਉਸ ਦੇ ਨੱਕ ਦਾ ਹੇਠਲਾ ਹਿੱਸਾ ਕੱਟਿਆ ਗਿਆ, ਜਿਸ ਨੂੰ ਪਲਾਸਟਿਕ ਸਰਜਰੀ ਰਾਹੀਂ ਜੋੜਨਾ ਪਿਆ। ਫਿਲਹਾਲ ਸ਼ਾਮ ਕਰੀਬ 7 ਵਜੇ ਉਸ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ। ਸ਼ਹਿਰ ਦੇ ਕੋਟਕਪੂਰਾ ਰੋਡ ਸਥਿਤ ਪ੍ਰਾਈਵੇਟ ਹਸਪਤਾਲ ਊਸ਼ਾ ਬਾਂਸਲ ਨਰਸਿੰਗ ਹੋਮ ਵਿਖੇ ਸ਼ਾਮ ਕਰੀਬ 7 ਵਜੇ ਜਸਪਾਲ ਸਿੰਘ ਨੇ ਦੱਸਿਆ ਕਿ ਉਹ ਘਰ ਤੋਂ ਦੁਕਾਨ ਵਾਸਤੇ ਨਿਕਲਿਆ ਸੀ ਕਿ ਜੋਧੂ ਕਲੋਨੀ ਵਿਖੇ ਪਸ਼ੂ ਹਸਪਤਾਲ ਦੇ ਕੋਲ ਅਚਾਨਕ ਚਾਈਨਾ ਡੋਰ ਉਸ ਦੇ ਨੱਕ ਨੂੰ ਚੀਰਦੀ ਹੋਈ ਨਿਕਲ ਗਈ। ਅਚਾਨਕ ਹੋਏ ਇਸ ਹਾਦਸੇ ਦੌਰਾਨ ਉਹ ਸੜਕ ਤੇ ਡਿੱਗ ਪਿਆ ਤੇ ਦਰਦ ਨਾਲ ਉਸ ਦਾ ਬੁਰਾ ਹਾਲ ਹੋ ਗਿਆ ਸੀ। ਸੂਚਿਤ ਕਰਨ ਤੇ ਉਸ ਦੇ ਰਿਸ਼ਤੇਦਾਰਾਂ ਨੇ ਉਸ ਨੂੰ ਊਸ਼ਾ ਬਾਂਸਲ ਨਰਸਿੰਗ ਹਸਪਤਾਲ ਵਿਖੇ ਦਾਖਲ ਕਰਾਇਆ। ਜਸਪਾਲ ਸਿੰਘ ਨੇ ਕਿਹਾ ਕਿ ਜੇਕਰ ਇਹੀ ਡੋਰ ਉਸ ਦੇ ਗਲ ਨੂੰ ਚੀਰਦੀ ਹੋਈ ਨਿਕਲ ਜਾਂਦੀ ਤਾਂ ਉਹ ਮੌਤ ਦੇ ਮੂੰਹ ਵਿੱਚ ਸਮਾ ਸਕਦਾ ਸੀ। ਉਸ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਚਾਈਨਾ ਡੋਰ ਨੂੰ ਮੁਕੰਮਲ ਤੌਰ ਤੇ ਬੈਨ ਕੀਤੇ ਜਾਣ ਦੀ ਮੰਗ ਕੀਤੀ ਹੈ। ਉਧਰ ਊਸ਼ਾ ਬਾਂਸਲ ਨਰਸਿੰਗ ਹੋਮ ਦੇ ਡਾਕਟਰ ਮੁਕੇਸ਼ ਬਾਂਸਲ ਨੇ ਦੱਸਿਆ ਕਿ ਬੀਤੀ ਮੰਗਲਵਾਰ ਨੂੰ ਇੱਕ ਮਰੀਜ਼ ਹਸਪਤਾਲ ਦਾਖਲ ਹੋਇਆ ਸੀ। ਚਾਈਨਾ ਡੋਰ ਦੇ ਕਾਰਨ ਉਸ ਦੇ ਨੱਕ ਦਾ ਹੇਠਲਾ ਹਿੱਸਾ ਬੁਰੀ ਤਰ੍ਹਾਂ ਕੱਟ ਕੇ ਅਲੱਗ ਹੋ ਗਿਆ ਸੀ, ਜਿਸ ਨੂੰ ਪਲਾਸਟਿਕ ਸਰਜਰੀ ਰਾਹੀਂ ਜੋੜ ਦਿੱਤਾ ਗਿਆ। ਫਿਲਹਾਲ ਹੁਣ ਮਰੀਜ਼ ਠੀਕ ਹੈ ਤੇ ਉਸ ਨੂੰ ਅੱਜ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ।
ਕੀ ਨਾਮ ਹੈ ਤੁਹਾਡਾ ਤੇ ਕਿਸ ਤਰ੍ਹਾਂ ਹੋਇਆ ਤੁਹਾਡੇ ਨਾਲ ਇਹ ਇਨਸੀਡੈਂਟ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਕੱਲ ਮੰਗਲਵਾਰ ਨੂੰ ਮੈਂ ਘਰੋਂ 5 ਵਜੇ ਜਾ ਰਿਹਾ ਸੀ ਦੁਕਾਨ ਤੇ ਜੀ, ਤੇ ਸਕੂਟੀ ਤੇ ਸੀਗਾ ਮੈਂ, ਤੇ ਜਦੋਂ ਮੈਂ ਇੱਥੋਂ ਲੰਘਿਆ ਡੰਗਰ ਹਸਪਤਾਲ ਕੋਲੇ ਤੇ ਚਾਈਨਾ ਡੋਰ ਆ ਕੇ ਮੇਰੇ ਤੇ ਨੱਕ ਤੇ ਆ ਕੇ ਫਸ ਗਈ ਤੇ ਬਹੁਤ ਮੈਂ ਹੌਲੀ ਆਰਾਮ ਨਾਲ ਇੱਥੋਂ ਕੱਢੀ ਤੇ ਉਹਨੇ ਚਿਰ ਨੂੰ ਮੇਰਾ ਇੱਥੋਂ ਸਾਰਾ ਵੱਢਿਆ ਗਾ ਤੇ ਮੈਂ ਬਲੀਡਿੰਗ ਬਲੀਡਿੰਗ ਹੋਣ ਲੱਗ ਪਈ ਤੇ ਮੈਂ ਇੱਥੇ ਡਿੱਗ ਪਿਆ ਤੇ ਕਿਸੇ ਨੂੰ ਮੈਂ ਸੱਦਿਆ ਹੈਲਪ ਲਈ, ਉਹਨੇ ਮੈਨੂੰ ਫਿਰ ਉੱਥੇ ਲਿਆ ਕੇ ਤੇ ਇਹਨੇ ਬਾਂਸਲ ਤੇ ਹਸਪਤਾਲ 'ਚ ਐਡਮਿਟ ਕਰਵਾਇਆ।
ਹੁਣ ਠੀਕ ਹੈ?
ਹਾਂਜੀ, ਹੁਣ ਠੀਕ ਹੈ।
ਕੀ ਮੰਗ ਕਰੋ ਸਰਕਾਰ ਤੋਂ ਵੀ ਕੀ ਹੋਣਾ ਚਾਹੀਦਾ ਇਹਦੇ ਵਾਸਤੇ?
ਪ੍ਰਸ਼ਾਸਨ ਤੋਂ ਮੈਂ ਇਹ ਮੰਗ ਕਰਦਾ ਜੀ, ਇਹ ਡੋਰ ਬੰਦ ਹੋਣੀ ਚਾਹੀਦੀ ਹੈ ਮੁਕੰਮਲ ਹੀ। ਇਹ ਤਾਂ ਮੈਂ ਸੀ ਜਿਹੜਾ ਬਚ ਗਿਆ, ਜੇ ਕੋਈ ਹੋਰ ਬਜ਼ੁਰਗ ਜਾਂ ਬੱਚਾ ਹੁੰਦਾ ਤਾਂ ਨਹੀਂ ਬਚਦਾ ਸੀ। ਇਹ ਡੋਰ ਜਮਾਂ ਬੰਦ ਹੋਣੀ ਚਾਹੀਦੀ ਹੈ, ਬਿਲਕੁਲ ਜਮਾਂ।
ਸਰ, ਇੱਕ ਤੁਹਾਡੇ ਕੋਲ ਪੇਸ਼ੈਂਟ ਆਇਆ ਕੱਲ ਚਾਈਨਾ ਡੋਰ ਵਾਲਾ, ਉਦੋਂ ਜਦੋਂ ਆਇਆ ਸੀ ਉਹਦੀ ਕੰਡੀਸ਼ਨ ਕੀ ਸੀ ਤੇ ਹੁਣ ਉਹਦੀ ਕੀ ਹੈ, ਇਹਦੇ ਬਾਰੇ ਦੱਸੋ ਤੁਸੀਂ ਮਾੜਾ ਜਿਹਾ।
ਕੱਲ੍ਹ ਇੱਕ ਪੇਸ਼ੈਂਟ ਆਇਆ ਸੀ, ਉਹ ਕਹਿੰਦੇ ਸੀ ਮੈਂ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਰਸਤੇ 'ਚ ਉਹਨੂੰ ਚਾਈਨਾ ਡੋਰ ਨੇ ਉਹਨੂੰ ਪ੍ਰੋਬਲਮ ਹੋ ਗਈ, ਨੱਕ ਉਹਦਾ ਕੱਟਿਆ ਗਿਆ ਸੀ, ਉਹਦਾ ਨਿਚਲਾ ਹਿੱਸਾ ਬਿਲਕੁਲ ਹੀ ਅਲੱਗ ਹੋ ਗਿਆ ਸੀ।
ਕਾਫੀ ਜ਼ਿਆਦਾ ਇੰਜਰੀ ਸੀ ਉਹਦੇ?
ਹਾਂ, ਬਿਲਕੁਲ ਥੱਲੇ ਤੱਕ ਕੱਟਿਆ ਗਿਆ ਸੀਗਾ। ਫਿਰ ਉਹਦੀ ਪਲਾਸਟਿਕ ਸਰਜਰੀ ਕਰਕੇ ਉਹਨੂੰ ਜੋੜਤਾ ਫਿਰ।
ਠੀਕ ਹੈ ਹੁਣ ਜੀ?
ਹਾਂਜੀ ਹਾਂਜੀ।